ਸਤਿ ਸ਼੍ਰੀ ਅਕਾਲ ਜੀ। ਇੱਕ ਬਿੰਦਰ ਤੇ ਮੀਨਾ ਕਹਿੰਦੇ ਕਿ ਸਾਰੇ ਲੋਕ ਆਪਣੇ ਘਰਾਂ ਦੀ ਸਾਫ਼ ਸਫਾਈ ਕਰੀ ਜਾਂਦੇ ਆ, ਦੀਵਾਲੀ ਆ ਗਈ ਹੈ ਤੇ ਆਪਾਂ ਵੀ ਆਪਣੇ ਘਰ ਦੀ ਸਾਫ਼ ਸਫਾਈ ਕਰੀਏ। ਤਾਂ ਮੀਨਾ ਕਹਿੰਦੀ ਕਿ ਜੇ ਅੱਜ ਮੈਨੂੰ ਥੋੜ੍ਹਾ ਜਿਹਾ ਕੰਮ ਹੈ, ਉਹ ਕਿਸੇ ਦੇ ਘਰ ਵਿੱਚ ਕੰਮ ਕਰਦੀ ਹੁੰਦੀ, ਕਹਿੰਦੀ ਅੱਜ ਉਹਨਾਂ ਨੇ ਮੇਰੇ ਤੋਂ ਸਫਾਈਆਂ ਕਰਵਾਉਣੀਆਂ, ਮੈਂ ਉੱਧਰੋਂ ਕਰਕੇ ਜਦੋਂ ਵੀ ਮੈਂ ਘਰੇ ਆ ਗਈ ਤੇ ਮੈਂ ਆ ਕੇ ਆਪਣੇ ਘਰ ਦੀ ਸਫਾਈ ਕਰੂੰਗੀ। ਕਹਿੰਦਾ ਠੀਕ ਹੈ। ਉਹ ਉੱਧਰੋਂ ਵਿਚਾਰੀ ਸਾਰਾ ਕੰਮ ਕੁਮ ਕਰਕੇ ਆਉਂਦੀ ਹੈ, ਜਦੋਂ ਦੁਪਹਿਰੇ ਆਪਣੇ ਘਰ ਆਉਂਦੀ ਹੈ ਤੇ ਆਪਣੇ ਘਰ ਦੀ ਵੀ ਸਾਫ਼ ਸਫਾਈ ਕਰਦੀ ਹੈ ਤੇ ਥੋੜ੍ਹੇ ਜਿਹੇ ਜਿੰਨੇ ਕੁ ਸ਼ਰਧਾ ਅਨੁਸਾਰ ਉਹ ਪੰਜ ਸੱਤ ਦੀਵੇ ਲਿਆ ਕੇ ਵੀ ਰੱਖ ਲੈਂਦੀ ਹੈ। ਤੇ ਇੱਦਾਂ ਹੀ ਰਾਤ ਦੀ ਦੀਵਾਲੀ ਵਾਲੀ ਰਾਤ ਆਉਂਦੀ ਹੈ ਤੇ ਲਕਸ਼ਮੀ ਮਾਤਾ ਜਦੋਂ ਫੇਰਾ ਪਾਉਂਦੇ ਆ ਸਭਨਾਂ ਦੇ ਘਰਾਂ ਵਿੱਚ, ਤਾਂ ਜਦੋਂ ਮਾਤਾ ਲਕਸ਼ਮੀ ਆਉਂਦੇ, ਇੱਕ ਬਹੁਤ ਹੀ ਵੱਡਾ ਘਰ ਹੁੰਦਾ, ਮਹਿਲ ਵਾਂਗੂ ਬਣਿਆ। ਜਦੋਂ ਮਾਤਾ ਉਹਨਾਂ ਦੇ ਘਰ ਦੇ ਅੰਦਰ ਪ੍ਰਵੇਸ਼ ਕਰਨ ਲੱਗਦੀ ਹੈ ਤੇ ਉਹ ਬਹੁਤ ਜ਼ਿਆਦਾ ਕ੍ਰੋਧ, ਉਹਨਾਂ ਦੇ ਅੰਦਰ ਹੰਕਾਰ ਬਹੁਤ ਜ਼ਿਆਦਾ ਹੁੰਦਾ ਤੇ ਹੰਕਾਰ ਨੂੰ ਦੇਖ ਕੇ ਮਾਤਾ ਲਕਸ਼ਮੀ ਉਸੇ ਟਾਈਮ ਬਾਹਰ ਆ ਜਾਂਦੇ ਆ ਤੇ ਉਹ ਅਗਲੇ ਘਰ ਦੇ ਵਿੱਚ ਜਾਂਦੇ ਆ। ਜਦੋਂ ਅਗਲੇ ਘਰ ਦੇ ਵਿੱਚ ਜਾਂਦੇ ਆ ਤੇ ਉਹ ਦੇਖਦੇ ਕਿ ਇਹਨੇ ਤੇ ਗਰੀਬਾਂ ਦਾ ਖੂਨ ਨਿਚੋੜ ਨਿਚੋੜ ਕੇ ਪੈਸਾ ਇਕੱਠਾ ਕੀਤਾ ਹੋਇਆ, ਬੇਈਮਾਨੀ ਤੇ ਝੂਠ ਬੋਲ ਬੋਲ ਕੇ ਪੈਸਾ ਇਕੱਠਾ ਕੀਤਾ, ਤੇ ਉਹ ਉੱਥੋਂ ਵੀ ਵਾਪਸ ਆ ਜਾਂਦੇ ਆ। ਇੱਦਾਂ ਹੀ ਕਰਦੇ ਕਰਦੇ ਦੋ ਤਿੰਨ ਘਰ ਹੋਰ ਜਾਂਦੇ ਆ ਤੇ ਮਾਤਾ ਉੱਥੋਂ ਜਦੋਂ ਬਾਹਰ ਦੀ ਆਉਂਦੇ ਆ ਤੇ ਇੱਕ ਕੱਚਾ ਘਰ ਦੇਖਦੇ ਮਾਤਾ। ਉਹ ਕੱਚਾ ਘਰ ਜਿਹੜਾ ਹੈਗਾ ਮੀਨਾ ਦਾ, ਜਦੋਂ ਜਾ ਕੇ ਦੇਖਦੇ ਤੇ ਉਹ ਦੋ ਦਰਵਾਜ਼ੇ ਦੇ ਅੱਗੇ ਦੀਵੇ ਲੱਗੇ ਹੁੰਦੇ ਆ ਤੇ ਜਦੋਂ ਮਾਤਾ ਉਹਨਾਂ ਦੇ ਦਰਵਾਜ਼ੇ ਦੇ ਅੱਗੇ ਜਾ ਕੇ ਖੜ੍ਹਦੇ ਤੇ ਉਹਨਾਂ ਦਾ ਪੂਰਾ ਘਰ ਜਗਮਗ ਜਗਮਗ ਕਰਨ ਲੱਗ ਜਾਂਦਾ। ਤੇ ਉਹ ਦੋਵਾਂ ਜੀਆਂ ਨੂੰ ਅਹਿਸਾਸ ਹੁੰਦਾ ਕਿ ਮਾਤਾ ਲਕਸ਼ਮੀ ਸਾਡੇ ਘਰ ਆਏ ਨੇ, ਤਾਂ ਉਹ ਦੋਵੇਂ ਜੀ ਹੱਥ ਜੋੜ ਕੇ ਖ ਬੈਠ ਜਾਂਦੇ ਆ ਤੇ ਨਮਸਕਾਰ ਕਰਦੇ ਆ ਕਿ ਮਾਤਾ ਰਾਣੀ, ਤੁਸੀਂ ਸਾਡੇ ਘਰ, ਅਸੀਂ ਤਾਂ ਕੋਈ ਬਹੁਤੀ ਪਾਠ ਪੂਜਾ ਵੀ ਨਹੀਂ ਕੀਤੀ, ਅਸੀਂ ਤਾਂ ਕੋਈ ਬਹੁਤੀਆਂ ਸਫਾਈਆਂ ਵੀ ਨਹੀਂ ਕੀਤੀਆਂ, ਲੜੀਆਂ ਨਹੀਂ ਲਾਈਆਂ। ਤਾਂ ਮਾਤਾ ਕਹਿੰਦੇ ਕਿ ਮੈਨੂੰ ਬਹੁਤੇ ਦਿਖਾਵੇ ਦੀ ਲੋੜ ਨਹੀਂ ਹੈਗੀ, ਉਹ ਤੁਹਾਡੀ ਸ਼ਰਧਾ ਆ, ਉਹ ਤੁਹਾਡੀ ਜੇਬ ਆ, ਜਿੰਨਾ ਤੁਹਾਡੇ ਭਾਰ ਚੱਲਦਾ ਤੁਸੀਂ ਓਨਾ ਉਹ ਕਰਨਾ, ਮੈਂ ਦੇਖਣਾ ਸਿਰਫ ਮਨ ਦਾ ਭਾਵ। ਜੇ ਤੁਸੀਂ ਸੱਚੀ ਸ਼ਰਧਾ ਦੇ ਨਾਲ ਮੈਨੂੰ ਯਾਦ ਕੀਤਾ, ਜੇ ਕਦੀ ਤੁਸੀਂ ਕਿਸੇ ਨਾਲ ਝੂਠ ਨਹੀਂ ਮਾਰਿਆ, ਕਦੀ ਕਿਸੇ ਨਾਲ ਠੱਗੀ ਨਹੀਂ ਮਾਰੀ, ਕਦੀ ਕਿਸੇ ਦਾ ਬੁਰਾ ਨਹੀਂ ਕੀਤਾ, ਹਮੇਸ਼ਾ ਮਿਹਨਤ ਦਾ ਖਾਧਾ ਆ, ਤੇ ਮੈਂ ਉਸ ਘਰ ਦੇ ਵਿੱਚ ਜ਼ਰੂਰ ਨਿਵਾਸ ਕਰਦੀ ਹਾਂ। ਸੋ ਇਹ ਗੱਲ ਦੇਖ ਕੇ ਉਹਨਾਂ ਦੇ ਗਲੀ ਦੇ ਗੁਆਂਢ ਵਾਲੇ, ਉਹਨਾਂ ਦੇ ਪਿੰਡ ਵਾਲੇ ਸਾਰੇ ਬੜੇ ਖੁਸ਼ ਹੋਏ ਤੇ ਨਾਲੇ ਉਹਨਾਂ ਨੂੰ ਇਹ ਗੱਲ ਦੀ ਸਮਝ ਲੱਗੀ ਕਿ ਭਗਵਾਨ ਬਹੁਤੇ ਦਿਖਾਵਿਆਂ ਦੀ, ਉਹ ਭਗਵਾਨ ਨੂੰ ਇੱਛਾ ਨਹੀਂ ਹੁੰਦੀ ਕਿ ਮੈਨੂੰ ਚੜ੍ਹਾਵੇ ਚੜ੍ਹਨ ਬਹੁਤ ਜ਼ਿਆਦਾ ਤੇ ਮੈਂ ਫੇਰ ਹੀ ਪ੍ਰਸੰਨ ਹੋਣਾ। ਭਗਵਾਨ ਭੁੱਖਾ ਹੁੰਦਾ ਸਿਰਫ ਤੁਹਾਡੇ ਸ਼ਰਧਾ ਦੇ ਤੇ ਤੁਹਾਡੇ ਮਨ ਦੇ ਵਿਸ਼ਵਾਸ 'ਤੇ, ਕਿ ਤੁਹਾਨੂੰ ਉਸ ਪਰਮਾਤਮਾ 'ਤੇ ਵਿਸ਼ਵਾਸ ਕਿੰਨਾ ਕੁ ਆ ਤੇ ਤੁਹਾਡੀ ਸ਼ਰਧਾ ਕਿੰਨੀ ਕੁ ਆ। ਸੋ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਜੀ।